ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੇਸ਼ਮ ਸਿੰਘ, ਸਰਪੰਚ ਪਿੰਡ ਮੰਗੂਪੁਰ, ਮੇਰੇ ਨਾਲ ਮੇਰੇ ਸਾਥੀ ਸਰਦਾਰ ਹੁਕਮ ਸਿੰਘ ਜੀ ਮੂਰਵਾਲ। ਆਪਾਂ ਹੁਣ ਇੱਥੇ ਗੁਰੂ ਅਮਰਦਾਸ ਐਡਵਾਂਸ ਬੰਨ, ਜਿਹੜਾ ਐਕਸਪ੍ਰੈਸ ਵੇ ਤੋਂ ਲੈ ਕੇ ਗੋਇੰਦਵਾਲ ਸਾਹਿਬ ਦੇ ਪੁਲ ਤੱਕ ਹੈ, ਅੱਠ ਕਿਲੋਮੀਟਰ ਲੰਬਾ, ਉਹਦੇ ਤੇ ਖੜੇ ਆ। ਬਾਬੂ, ਇਹ ਬੜੀ ਤਸੱਲੀ ਸੀ ਕਿ ਪਾਣੀ ਦਰਿਆ ਦੇ ਵਿੱਚੋਂ ਘਟ ਗਿਆ ਹੈ ਤੇ ਸਾਡੀਆਂ ਫਸਲਾਂ ਜਿਹੜੀਆਂ ਬਚ ਜਾਣਗੀਆਂ, ਅਸੀਂ ਸਫਲ ਹੋ ਚੱਲੇ ਹਾਂ ਬਚਾਉਣ 'ਚ। ਪਰ ਆਹ ਪੁਆਇੰਟ ਜਿੱਥੇ ਆਪਾਂ ਹੁਣ ਖੜੇ ਆ, ਇੱਥੋਂ ਦਰਿਆ ਲਗਭਗ ਦੋ ਸੌ ਮੀਟਰ ਦੂਰ ਸੀ, ਬਹੁਤ ਦੂਰੀ ਤੇ ਸੀ। ਇਹ ਪਾਣੀ ਵਗਦੇ ਵਿੱਚ ਵਿੱਚ ਹੀ ਦਰਿਆ ਨੇ ਆਪਣਾ ਵਹਿਣ ਹੁਣ ਬਿਲਕੁਲ ਇੱਥੋਂ ਸਿਰਫ ਹਾਰਡਲੀ ਦਸ ਫੁੱਟ ਦੀ ਦੂਰੀ ਤੋਂ ਵੀ ਅੰਦਰ ਆ ਗਿਆ। ਇਹ ਬਹੁਤ ਤਿੱਖੀ ਢਾਹ ਲੱਗੀ ਹੋਈ ਹੈ, ਇਹ ਕਿਸੇ ਵੇਲੇ ਵੀ ਇਹ ਬੰਨ ਨੂੰ ਖੋਰ ਸਕਦੀ ਹੈ। ਯਤਨ ਕਰ ਰਹੇ ਹਾਂ ਇਸ ਨੂੰ ਬਚਾਉਣ ਦੇ, ਸਾਰੀਆਂ ਸੰਗਤਾਂ ਲੱਗੀਆਂ ਹੋਈਆਂ ਹਨ, ਸੰਪਰਦਾਵਾਂ ਲੱਗੀਆਂ ਹੋਈਆਂ ਹਨ, ਸੰਤ ਮਹਾਂਪੁਰਸ਼ ਲੱਗੇ ਆ, ਐਨ ਆਰ ਆਈ ਵੀ ਸਾਡੀ ਮਦਦ ਕਰ ਰਹੇ ਆ। ਪਰ ਜੇਕਰ ਕਿਤੇ ਇਹ ਬੰਨ ਨਾ ਜਾਣੇ ਇਹ ਕਿਤੇ ਦਰਿਆ ਦੇ ਖੋਰੇ ਚ ਆ ਗਿਆ ਤੇ ਇਹ ਇੱਧਰਲੇ ਬੰਨੇ ਦੇ ਬਚੀਆਂ ਹੋਈਆਂ ਫਸਲਾਂ, ਪੰਤਾਲੀ ਸੌ ਏਕੜ ਰਕਬਾ ਜਿਹੜਾ ਉਹ ਬਿਲਕੁਲ ਤਹਿਸ ਨਹਿਸ ਹੋ ਜਾਊਗਾ, ਸਾਰੀਆਂ ਮਾਰੀਆਂ ਜਾਣਗੀਆਂ। ਬਹੁਤ ਵੱਡਾ ਜ਼ਿਮੀਂਦਾਰਾਂ ਦਾ ਇਹ ਨੁਕਸਾਨ ਹੋ ਸਕਦਾ ਹੈ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਜਿੰਨਾ ਕੁ ਵੀ ਹੋ ਸਕਦਾ ਹੈ, ਭਰੇ ਹੋਏ ਬੋਰਿਆਂ ਦੀਆਂ ਟਰਾਲੀਆਂ ਉਹ ਇੱਥੇ ਭੇਜਣ ਦੀ ਕਿਰਪਾਲਤਾ ਕਰੋ। ਕਰੇਟ ਜਿਹੜੇ ਹਨ ਤਾਰ ਦੇ, ਅਸੀਂ ਬੰਨ ਬੰਨ ਕੇ ਇੱਥੇ ਵਿੱਚ ਦਰਿਆ ਦੇ ਸੁੱਟ ਰਹੇ ਹਾਂ। ਜਿੰਨੀ ਵੀ ਮਦਦ ਹੋ ਸਕਦੀ ਹੈ, ਬੋਰੇ ਭਰਨ ਦੀ ਵੀ ਲੋੜ ਹੈ, ਇੱਥੇ ਬੋਰੇ ਸੁੱਟਣ ਦੀ ਵੀ ਲੋੜ ਹੈ। ਕੋਈ ਵਲੰਟੀਅਰ ਵੀਰ, ਸੰਗਤ ਵੀ ਸਾਡਾ ਸਹਿਯੋਗ ਕਰੇ ਤਾਂ ਜੋ ਅਸੀਂ ਇਧਰਲੀਆਂ ਫਸਲਾਂ ਜਿਹੜੀਆਂ ਹੁਣ ਤੱਕ ਬਚੀਆਂ ਹੋਈਆਂ ਹਨ, ਉਹਨਾਂ ਨੂੰ ਇਹ ਬਚਾਉਣ ਵਿੱਚ ਸਫਲ ਹੋ ਸਕੀਏ। ਇਹ ਬਹੁਤ ਹੀ ਜ਼ਿਆਦੀ ਤੇਜ਼ੀ ਦੇ ਨਾਲ ਆ ਰਿਹਾ ਹੈ। ਹਲੇ ਜਦੋਂ ਅਸੀਂ ਸ਼ਾਮੀ ਇੱਥੋਂ ਗਏ ਸੀ, ਇੱਥੋਂ ਕਾਫੀ ਪੰਜਾਹ ਸੱਠ ਫੁੱਟ ਦੂਰ ਸੀ, ਪਰ ਰਾਤ ਰਾਤ ਦੇ ਵਿੱਚ ਹੀ ਇਹ ਦਰਿਆ ਦਾ ਵਹਿਣ ਜਿਹੜਾ ਉਹ ਬਿਲਕੁਲ ਹੀ ਬੰਨ ਦੇ ਹੁਣ ਬਿਲਕੁਲ ਪੈਰਾਂ ਵਿੱਚ ਆ ਗਿਆ ਤੇ ਕਿਸੇ ਸਮੇਂ ਵੀ ਇਹ ਇੱਥੋਂ ਕੁਝ ਨਾ ਕੁਝ ਬੰਨ ਨੂੰ ਖਤਰਾ ਹੋ ਸਕਦਾ ਹੈ। ਤੇ ਮੈਂ ਬੇਨਤੀ ਕਰਦਾ ਇੱਕ ਵਾਰੀ ਫਿਰ ਸਾਰੇ ਜਿੰਨੇ ਕੋਈ ਐਨ ਆਰ ਆਈ ਸੰਸਥਾਵਾਂ ਹਨ, ਕੋਈ ਵਲੰਟੀਅਰ ਵੀਰ ਹਨ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਸੰਗਤ ਵੱਧ ਤੋਂ ਵੱਧ ਇੱਥੇ ਆਵੇ, ਸਾਡਾ ਸਹਿਯੋਗ ਕਰੇ।
ਸੰਗਤ ਭੇਜੋ, ਸੰਗਤ ਭੇਜੋ ਜਿੰਨੀ ਆ ਸਕਦੀ,
ਜਿਹੜੇ ਜਿੰਨੇ ਬੋਰੇ ਜੇ ਕੋਈ ਭਰ ਕੇ ਲਿਆ ਸਕਦਾ ਹੈ, ਬੋਰੇ ਭਰ ਕੇ ਇੱਥੇ ਲਿਆਉਣ ਦੀ ਕਿਰਪਾਲਤਾ ਕਰੋ ਜੀ।
ਨਹੀਂ ਤਾਂ ਇੱਥੇ ਆਣ ਕੇ ਬੋਰੇ ਭਰਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਰੈਸ ਬੋਲ ਦਿਓ ਜੀ।
ਜੇਕਰ ਇਹ ਅਸੀਂ ਲੋਕੇਸ਼ਨ ਭੇਜ ਦਿਆਂਗੇ, ਐਡਰੈਸ ਹੈ ਖਿਜਰਪੁਰ ਮੰਡ ਤੋਂ ਜਿਹੜਾ ਜਿੱਥੇ ਪੁਲ ਸ਼ੁਰੂ ਹੁੰਦਾ ਹੈ ਐਕਸਪ੍ਰੈਸ ਹਾਈਵੇ, ਉਹਦੇ ਤੋਂ ਇਹ ਬੰਨ ਵੀ ਸ਼ੁਰੂ ਹੁੰਦਾ ਹੈ, ਉਸ ਰਸਤੇ ਆਇਆ ਜਾ ਸਕਦਾ ਹੈ।
ਹਾਂ,
ਜਾਂ ਸਾਡਾ ਨੰਬਰ ਪਲੀਜ਼ ਨੋਟ ਕਰ ਲਵੋ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਾਸੀ ਜ਼ੀਰੋ ਇਕਤਾਲੀ। ਆਪਣਾ ਦੱਸਿਓ।
ਪਚਾਨਵੇਂ ਜ਼ੀਰੋ ਪੰਦਰਾਂ ਇੱਕੀ ਸੱਤ ਸੌ ਉਣੰਜਾ, ਪਚਾਨਵੇਂ ਜ਼ੀਰੋ ਪੰਦਰਾਂ।